ਸਮਝ ਨਹੀਂ ਆਉਂਦੀ ਪਈ ਮੈਨੂੰ, ਮੈਂ ਵੀਡੀਓ ਨੂੰ ਸ਼ੁਰੂ ਕਿਵੇਂ ਕਰਾਂ, ਕਿਉਂਕਿ ਮੈਨੂੰ ਲੱਗਦਾ ਮੇਰੇ ਤੋਂ ਪਹਿਲਾਂ ਦੇ ਤੁਸੀਂ ਇਹ ਸਭ ਨਿਊਜ਼ ਸੁਣ ਰਹੇ ਹੋ। ਮੈਂ ਜਦੋਂ ਦਾ ਉੱਠਿਆ ਆ, ਉਦੋਂ ਦਾ ਮੈਂ ਇੰਸਟਾਗ੍ਰਾਮ, ਫੇਸਬੁੱਕ, YouTube ਦੇ ਉੱਤੇ ਦੇਖ ਰਿਹਾ ਕਿ ਰਾਜਵੀਰ ਜਵੰਦੇ ਦੀ ਨਿਊਜ਼ ਆ ਰਹੀ ਆ ਕਿ ਰਾਜਵੀਰ ਜਵੰਦਾ ਨਹੀਂ ਰਹੇ। ਮੈਂ ਵਾਰ-ਵਾਰ ਪੁੱਛ ਰਿਹਾ ਸਾਰਿਆਂ ਨੂੰ ਕਿ ਯਾਰ ਸੱਚੀ ਆ ਕਿ ਫੇਕ ਨਿਊਜ਼ ਆ, ਕਿਉਂਕਿ ਕਾਫੀ ਦਿਨਾਂ ਤੋਂ ਫੇਕ ਨਿਊਜ਼ ਚੱਲ ਰਹੀਆਂ ਨੇ। ਫਿਰ ਹੁਣ ਲਾਸਟ ਪਤਾ ਲੱਗਾ ਕਿ ਸੱਚੀ ਇਹੀ ਨਿਊਜ਼ ਆ ਕਿ ਬਾਈ ਰਾਜਵੀਰ ਜਵੰਦਾ ਜਿਹੜਾ ਉਹ ਨਹੀਂ ਰਿਹਾ। ਚਲੋ ਅਕਾਲ ਪੁਰਖ ਦੀ, ਉਸ ਵਾਹਿਗੁਰੂ ਦੀ, ਸਾਈਂ ਜੀ ਦੀ ਮਰਜ਼ੀ ਸੀ ਕਿ ਬਾਈ ਦੇ ਇੰਨੇ ਕੁ ਸਾਹ ਲਿਖੇ ਹੋਏ ਸੀ ਤੇ ਉਹ ਪੂਰੇ ਹੋ ਗਏ। ਪਰ ਦਿਲ ਨੂੰ ਯਕੀਨ ਹੀ ਨਹੀਂ ਆ ਰਿਹਾ ਕਿ ਯਾਰ ਇਦਾਂ ਕਿਵੇਂ ਹੋ ਗਿਆ। ਪਰ ਹੈਰਾਨੀ ਵਾਲੀ ਗੱਲ ਤੁਸੀਂ ਇਹ ਦੇਖੋ ਕਿ ਚਲੋ ਅਕਾਲ ਪੁਰਖ ਦੇ ਮੂਹਰੇ ਕਿਸੇ ਦੀ ਨਹੀਂ ਚੱਲਦੀ, ਜੋ ਲਿਖਿਆ ਉਹ ਹੋ ਹੀ ਜਾਣਾ। ਤੁਸੀਂ ਕਈ ਆਰਟਿਸਟ ਪਹਿਲਾਂ ਵੀ ਆਪਣੇ ਪੰਜਾਬੀ ਇੰਡਸਟਰੀ ਦੇ ਦੇਖੇ ਹੋਣੇ ਇਦਾਂ ਦੇ, ਜਿਵੇਂ ਕਹਿ ਲਓ ਸੁਰਜੀਤ ਬਿੰਦਰਖੀਆ ਸਾਹਿਬ, ਉਹਨਾਂ ਨੇ ਆਪਣਾ ਆਖਰੀ ਗੀਤ ਗਾਇਆ ਸੀ, ਮੈਂ ਤਿੜਕੇ ਘੜੇ ਦਾ ਪਾਣੀ ਕੱਲ੍ਹ ਤੱਕ ਨਹੀਂ ਰਹਿਣਾ। ਉਸ ਤੋਂ ਬਾਅਦ ਉਹ ਇਸ ਜਹਾਨ ਨੂੰ ਅਲਵਿਦਾ ਕਹਿ ਗਏ। ਹੋਰ ਵੀ ਕਈ ਆਰਟਿਸਟ ਨੇ ਤੇ ਸਿੱਧੂ ਮੂਸੇਵਾਲਾ, ਜਿਹਨੂੰ ਸਾਰੀ ਦੁਨੀਆ ਇੰਨਾ ਪਿਆਰ ਕਰਦੀ ਸੀ, ਉਹ ਬਾਈ ਨੇ ਲਾਸਟ ਗਾਣਾ ਆਪਣਾ ਗਾਇਆ ਸੀ ਲਾਸਟ ਰਾਈਡ, ਉਸ ਤੋਂ ਬਾਅਦ ਉਹ ਦੁਨੀਆ ਨੂੰ ਅਲਵਿਦਾ ਕਹਿ ਗਿਆ। ਤੇ ਬਾਈ ਰਾਜਵੀਰ ਜਵੰਦਾ, ਹੈਰਾਨੀ ਵਾਲੀ ਗੱਲ ਆ, ਇਹਨੇ ਵੀ ਆਪਣੇ ਆਖਰੀ ਗੀਤ ਗਾਏ ਨੇ। ਪਹਿਲਾ ਤਾਂ ਜੋਗੀਆ ਹੀ ਆ, ਜੋਗੀਆ ਦੇ ਵਿੱਚ ਲਾਈਨਾਂ ਵੀ ਉਹ ਜਿਹੜੀਆਂ ਨੇ ਕਿ ਕੱਲ੍ਹ ਨੂੰ ਆਪਾਂ ਵੀ ਨਹੀਂ ਰਹਿਣਾ, ਜੱਗ ਨੂੰ ਕੋਈ ਫਰਕ ਨਹੀਂ ਪੈਣਾ, ਰਹਿਣਾ ਚੱਲਦਾ ਸਮੇਂ ਨੇ ਉਸੇ ਚਾਲ, ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ। ਇਹ ਗੀਤ ਦੀਆਂ ਲਾਈਨਾਂ ਬਾਈ ਲਈ ਸੱਚ ਹੋ ਗਈਆਂ, ਉਹਨਾਂ ਨੇ ਆਪਣੀ ਜ਼ੁਬਾਨੀ ਗਾਇਆ। ਇੱਕ ਗੀਤ ਬਾਈ ਦਾ ਰਾਜਵੀਰ ਜਵੰਦੇ ਦਾ, ਖਾਣਾ ਪੀਣਾ ਭੁੱਲ ਜਾਂਦੀਆਂ ਮਾਵਾਂ ਵਾਸਤੇ ਕਿ ਜਿਨ੍ਹਾਂ ਦੇ ਪੁੱਤ ਵਿਛੜ ਗਏ, ਜਿਨ੍ਹਾਂ ਦੇ ਪੁੱਤ ਚਲੇ ਗਏ, ਉਹ ਖਾਣਾ ਪੀਣਾ ਭੁੱਲ ਜਾਂਦੀਆਂ ਪਰ ਪੁੱਤਾਂ ਨੂੰ ਨਹੀਂ ਭੁੱਲਦੀਆਂ। ਪਤਾ ਨਹੀਂ ਕੀ ਉਸ ਰੱਬ ਨੂੰ ਮਨਜ਼ੂਰ ਆ, ਤਾਂ ਹੀ ਉਹਨੂੰ ਰੱਬ ਕਹਿੰਦੇ ਨੇ, ਕਿਉਂਕਿ ਰੱਬ ਨੂੰ ਕੋਈ ਸਮਝ ਨਹੀਂ ਸਕਿਆ, ਤਾਂ ਹੀ ਉਹਨੂੰ ਰੱਬ ਕਹਿੰਦੇ ਨੇ, ਤਾਂ ਹੀ ਉਹਨੂੰ ਸਾਰੇ ਮੰਨਦੇ ਨੇ ਕਿ ਪਤਾ ਹੀ ਨਹੀਂ ਕੀ ਸੋਚ ਕੇ ਚੱਲਦਾ ਉਹ, ਕਿਹਦੇ ਬਾਰੇ ਕੀ ਲਿਖ ਦਿੰਦਾ, ਕੁਝ ਨਹੀਂ ਪਤਾ। ਸੋ ਮੈਂ ਇਹੀ ਕਹੂੰਗਾ ਕਿ ਜਿਹੜਾ ਜਿਹੜਾ ਵੀ ਹੁਣ ਬਾਈ ਰਾਜਵੀਰ ਜਵੰਦੇ ਨੂੰ ਸੁਣਦਾ ਸੀ, ਉਹਦਾ ਫੈਨ ਸੀ, ਉਹਨੂੰ ਪਿਆਰ ਕਰਦਾ ਸੀ, ਤੁਸੀਂ ਕਮੈਂਟਸ ਵਿੱਚ ਜ਼ਰੂਰ ਬਾਈ ਨੂੰ ਸ਼ਰਧਾਂਜਲੀ ਦੇ ਤੌਰ ਤੇ ਵਾਹਿਗੁਰੂ ਜ਼ਰੂਰ ਲਿਖਿਓ। ਜੈ ਸਾਈਂ ਜੀ ਦੀ।